ਜਿਹੜੀ ਗੁਰਪ੍ਰੀਤ ਸਿੰਘ ਪੁਲਰ ਮਾਨਜੋਗ ਪੁਲਿਸ ਕਮਿਸ਼ਨਰ ਅਡਲ ਸਰ ਸ਼੍ਰੀ ਆਲਮ ਦੀ ਡੀਸੀਪੀ ਨੂੰ ਲਗੰਡਾ ਆਰਡਰ ਰਵਿੰਦਰਪਾਲ ਸਿੰਘ ਦੀ ਡੀਸੀਪੀ ਇਨਵੈਸਟੀਗੇਸ਼ਨ ਤੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ ਅਨੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਤੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਦਰਗਤ ਇੱਕ 12 13 ਤਰੀਕ ਨੂੰ ਅ ਦਰਮਿਆਨੀ ਰਾਤ ਨੂੰ ਅ ਮਜੀਠਾ ਰੋਡ ਫਲਾਈਓਵਰ ਦੇ ਲਾਗੋ ਇੱਕ ਸਵਿਪਕਾਰ ਕੋਈ ਗਈ ਸੀਗੀ ਤੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਕੋਕੀ ਲੈ ਗਏ ਸੀਗੇ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਅਭਿਸ਼ੇਕ ਇਕਨੋਹਿ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲਸ ਲਾਗੂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮੁਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਆ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਨਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ